ਜੀ ਸਤਿ ਸ਼੍ਰੀ ਅਕਾਲ ਜੀ, ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਅੱਜ ਮੌਸਮ ਵੀ ਬੱਦਲਵਾਈ ਜੀ ਹੋਈ ਪਈ ਆ ਤੇ ਮੇਰੀ ਛੋਟੀ ਨਣਦ ਆਈ ਸੀ, ਸਿੰਮੇ ਦੀ ਛੋਟੀ ਭੈਣ, ਤੇ ਉਧਰ ਚਾਚੇ ਕੇ ਘਰੇ ਅੱਜ ਕਹਿੰਦੇ ਵੀ ਰੋਟੀ ਕਰਨੀ ਆ ਉਹਨਾਂ ਨੂੰ, ਤੇ ਅੱਜ ਉਧਰ ਬਣ ਰਹੇ ਨੇ ਆਲੂ ਵਾਲੇ ਪਰੌਂਠੇ ਤੇ ਆਪਾਂ ਚੱਲਦੇ ਅੱਜ ਉਧਰ ਆਲੂ ਵਾਲੇ ਪਰੌਂਠੇ ਖਾਣ। ਵਿਹਲੇ ਘਰੇ ਕੋਈ ਕੰਮ ਨਹੀਂ, ਖਾਣ ਜਾਂਦੇ ਆ ਪਕਾਏ ਹੋਏ ਪਰੌਂਠੇ। ਜਨਤਾ ਪਾਰਟੀ ਵੇਟ ਕਰਦੀ ਹੈ। ਹਾਂਜੀ ਗਾਇਸ ਵੀਰੇ, ਕਿੱਧਰ ਚੱਲੇ ਪਰੌਂਠੇ ਖਾਣ?
ਅਸੀਂ ਮੱਖਣੀ ਘਰੋਂ ਤਿਆਰ ਕੀਤੀ ਆ ਤੇ ਰੋਟੀ ਸਾਡੀ ਦੂਜੇ ਘਰੇ ਆ।
ਹਾਂ।
ਰੋਟੀ ਅਸੀਂ ਉੱਥੇ।
ਮੰਮੀ ਦੀ ਦਰਾਣੀ ਜਠਾਣੀ ਦੇ ਘਰੇ। ਚਲੋ ਹਾਂਜੀ ਚਲੋ। ਕਹਿੰਦੇ ਇੱਕ ਜਠਾਣੀ ਮੇਰੀ ਦੁੱਧ ਲੈ ਕੇ ਆਉਂਦੀ ਹੋਈ। ਜੀ, ਕਿੱਧਰੋਂ ਆਏ ਤੁਸੀਂ?
ਅਸੀਂ ਦੁੱਧ ਲੈ ਕੇ ਆਏ।
ਸਿਓਣੀ ਹੈ ਜੀ, ਕਿੱਥੋਂ ਆਈਆਂ ਤੁਸੀਂ?
ਤੇ ਆਂਟੀ ਜੀ,
ਜੀਜੂ ਜੀਜੂ ਵੀ ਇਹ ਹੈਗੀ ਆ ਮੇਰੀ ਜਠਾਣੀ। ਦਰਾਣੀ ਨੂੰ ਮਿਲ ਕੇ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਚਲੋ ਆਜੋ ਚੱਲੀਏ ਤੁਹਾਡੇ ਘਰ ਨੂੰ। ਤੁਹਾਡੇ ਘਰ ਨੂੰ ਚੱਲੀਏ, ਚੱਲ ਚੱਲੀਏ।
ਆਂਟੀ ਜੀ ਆਓ ਜੀ ਆਓ, welcome ਜੀ।
ਦੇ ਵਿੱਚ ਬੱਦਲਬਾਈ ਸ਼ੁਰੂ ਹੋ ਚੁੱਕੀ ਆ ਤੇ ਆਹ ਮੇਨ ਚੀਜ਼ਾਂ ਨੇ ਪੰਜਾਬ ਦੇ ਵਿੱਚ, ਪਾਥੀਆਂ ਪਾਥੀਆਂ ਪਾਥੀਆਂ। ਹਾਈ ਕਤੂਰੇ ਦੁੱਧ ਪੀਂਦੇ ਆ ਨਾ।
ਇਹ ਵਿਚਾਰੀ ਤੁਰ ਫਿਰ ਨਹੀਂ ਸਕਦੀ, ਇਹਦੇ ਗੱਡੀ ਵੱਜੀ ਕੁੱਤੀ ਚ।
ਹਾਂ ਆਹੋ, ਲੱਤਾਂ ਜਿਹੀਆਂ ਘੜੀਸ ਕੇ ਤੁਰਦੀ ਆ ਨਾ। ਹਾਏ ਕਿਵੇਂ ਦੁੱਧ ਪੀਂਦੇ ਆ। ਗਿਆ ਚਾਚੇ ਹੁਣੀਆਂ ਦਾ ਘਰ, ਵੱਡੇ ਚਾਚੇ ਦਾ ਘਰ, ਛੋਟੇ ਚਾਚੇ ਦਾ ਘਰ, ਤੇ ਉਹ ਪਰੇ ਆਹ ਵਾਲਾ ਘਰ, ਇਹ ਮੇਰੀ ਆਹ ਵਾਲੀ ਜਠਾਣੀ ਦਾ ਘਰ। ਮੁੜਦੇ ਹੋਏ ਗੇੜਾ ਮਾਰਦੇ ਅਸੀਂ ਤੁਹਾਡੇ ਕੋਲ। ਕਹਿੰਦੇ ਇੱਧਰ ਝੂਟੇ ਲੈਂਦੇ ਹੋਏ। ਹਾਂਜੀ, ਤੁਹਾਡੀ ਕਿੱਥੇ ਦੀ ਤਿਆਰੀ ਆ?
ਬੈਠੋਗੇ ਨਾ।
ਹੈ? ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਨਹੀਂ ਨਹੀਂ, ਝੂਟੇ ਕੇ ਫੜੀ ਆ।
ਓਏ ਉਹ ਦੇਖ ਤੇਰੇ ਨਾਲ ਛੋਟਾ।
ਆ ਜਾਓ।
Hello guys.
ਚੱਲ।
ਚੱਲ ਠੀਕ ਹੈ।
ਚੰਗਾ ਬਿੱਟੂ, ਮਿਲਦੇ।
ਓਕੇ ਵੀਰੇ, ਗੁੱਡ ਨਾਈਟ। ਤੇ ਇਹ ਹੈਗਾ ਆ ਵੀ ਜਿਹੜਾ ਮੇਰਾ ਦਿਓਰ ਕੈਨੇਡਾ 'ਚ ਤੁਸੀਂ ਦੇਖਿਆ ਸੀ ਉਹਦਾ ਘਰ। ਦੱਸ ਚਾਚਾ, ਚਾਚਾ ਹਾਏ। ਉਹ ਕਹਿੰਦੇ ਜਿਹੜੇ ਤੁਸੀਂ ਕਮੈਂਟ ਕਰਦੇ ਹੋ ਨਾ ਆਂਟੀ ਤੋਂ ਬਾਹਲਾ ਕੰਮ ਕਰਾਉਂਦੇ ਹੋ, ਆ ਹਾਏ ਕਰੋ।
ਕੌਣ ਬਾਹਲਾ ਕੰਮ ਕਰਾਉਂਦੀ ਆ?
ਮੈਨੂੰ ਕਹਿੰਦੇ ਆ ਦੇਖ ਲਾ ਵੀ ਨੂੰਹ ਆਪਦੀ ਸੱਸ ਤੋਂ ਬਾਹਲਾ ਕੰਮ ਕਰਾਉਂਦੀ ਆ।
ਹੋਰ ਕਰਾਉਂਦੀ ਆ ਹਨਾ।
ਆ ਚਾਚੇ ਦਾ ਘਰ, ਇਹ ਵਿਚਾਲੜਾ ਦਿਓਰ, ਸੇ ਹਾਏ। ਤੇ ਇਹ ਉਹਨਾਂ ਦਾ ਘਰ ਆ। ਇਹ ਘਰ ਦੀ ਮਾਲਕਣ ਆ ਖੜੀ।
ਹਾਂ
ਹਾਂ ਹਾਂ।
ਕੱਢ ਲਈ, ਸਾਡੇ ਤੋਂ ਹੀ ਮੰਗਾ ਲਈ। ਹੁਣ ਇਹਦੇ ਵਾਲੀ ਮੱਖਣੀ ਜ਼ਿਆਦਾ ਵਧੀਆ ਹੋਣੀ ਆ।
ਵੇਟ ਕਰਿਓ, ਦੇਖਦੇ ਹਾਂ, ਦਿਖਾਉਂਦੇ ਆ।
ਲੱਸੀ ਵੀ ਦੇਖ ਲੈ ਮਾੜੀ ਪੀ ਕੇ।
ਲੱਸੀ ਸਵਾਦ ਆ, ਲੱਸੀ ਸਵਾਦ ਆ। ਇੱਧਰ ਦੇਖ ਫਿਰ।
ਹਾਂ, ਇਹ ਤਾਂ ਤਾਜ਼ੀ ਆ।
ਹਾਂ, ਇਹ ਜ਼ਿਆਦਾ ਤਾਜ਼ੀ ਆ।
ਇਹ ਵੀ ਹੁਣੀ ਕੱਢੀ ਆ।
Yes, good good good.
ਬਾਹਰ ਹੋਣਾ ਚਾਹੀਦਾ।
Thank you, thank you, thank you.
ਹਾਂਜੀ, ਤੁਸੀਂ ਕਿੱਥੇ?
Welcome, ਮੈਂ welcome ਬੈਕ।
ਤੁਸੀਂ ਕਿੱਥੇ?
ਹਾਂਜੀ, ਤੁਸੀਂ ਕੀ ਖਾਣਾ?
ਨਾਨੀ ਕੋਲੇ ਪਰੌਂਠੇ ਖਾਣੇ ਆ? ਤੇ ਇਹ ਆਹ ਮੰਮੀ ਦਾ ਪੈਰਟ ਤੇ ਆ ਇਹਨਾਂ ਦਾ ਘਰ ਆ ਵੀ।
ਯਾਰ ਦੇਖ ਰਿਹਾ ਸੀਗਾ।
ਲੈ ਘਰ ਦਿਖਾਈਏ ਚਾਚੇ ਦਾ। ਹਾਂ, ਤੇ ਇਧਰ ਲਿਵਿੰਗ ਰੂਮ ਆ ਗਿਆ। This is Punjab the living room and outside ਮੱਝਾਂ ਗਾਵਾਂ।
ਹਾਂ, ਕੁੰਡੀ ਲਾ ਜੀ, ਕੁੰਡੀ ਲਾ ਦੇ।
ਜਨਤਾ ਕਹਿੰਦੇ ਚਲੋ ਪਰੌਂਠੇ ਇੰਜੋਏ ਕਰੀਏ। ਸੱਸ ਬਣਾਉਣਗੀਆਂ ਪਰੌਂਠੇ ਤੇ ਨੂੰਹ ਪਰੌਂਠੇ ਖਾਊਗੀ, ਹਨਾ?
ਆਹ ਵਿੱਚ ਹੀ ਟੁੱਟਿਆ ਪਿਆ।
ਸੇਵਾ ਕਰਾਉਂਗੀ ਫੁੱਲ।
ਇਹਦੀ ਵਿਚਾਰ ਰੱਖਿਆ ਵਾ ਵੀ ਇਹ ਵਿੱਚ ਹੀ।
ਅੱਛਾ, ਇਹਦਾ ਵਿਚਾਰ ਚੱਲ ਰਿਹਾ।
ਅੱਛਾ, ਇਹ ਵਿੱਚ ਹੀ ਟੁੱਟ ਗਿਆ।
ਵਿਚਾਰ ਚੱਲ। ਕਹਿੰਦੇ ਨੂੰਹ ਪਰੌਂਠੇ ਖਾਊਗੀ, ਸੱਸ ਪਰੌਂਠੇ ਬਣਾਉਣਗੀਆਂ। ਮੇਰੇ ਵਾਸਤੇ ਸਪੈਸ਼ਲ ਕੁਰਸੀਆਂ ਵੀ ਲਾਈਆਂ ਨੇ।
ਡੱਬੀ ਕਿੱਥੇ ਆ?
ਕਹਿੰਦੇ ਦਰਾਣੀ ਜਠਾਣੀ ਨੂੰ ਰੋਹ ਮਾਰਦੀ ਹੋਈ, ਕਹਿੰਦੀ ਡੱਬੀ ਕਿਤੇ ਆ। ਹਾਂਜੀ,
ਹਾਂਜੀ,
ਲੈ ਮਾਸੀ
ਸਮਾਨ ਤਿਆਰ ਆਪਣਾ?
ਆਹ ਦੇਖੋ ਆਟਾ,
ਓਕੇ, ਯੈਸ।
ਕੱਢਦਾ।
ਇਹ ਇੱਥੇ ਚਾਰਜ ਦਾ ਮੈਨੂੰ
ਆਲੂ
ਆਲੂ।
ਸਿਮਰਜੀਤ।
ਇਹ ਮਤਲਬ ਸਾਡੀ ਬਾਲਟੀ ਨੂੰ ਇਗਨੋਰ ਕਰਿਓ ਕਿਉਂਕਿ ਸੁੱਖ ਨਾਲ ਸਾਡਾ ਟੱਬਰ ਬਹੁਤ ਵੱਡਾ ਆ, ਸਾਨੂੰ
ਅੱਛਾ
ਹਾਂ, ਆਹੋ, ਐ ਕਮੈਂਟ 'ਚ ਲਿਖਿਆ ਵੀ ਬਾਲਟੀ ਅੱਡੀ ਭਰੀ ਹੋਈ।
ਵੱਡੇ ਵੱਡੇ ਭਾਂਡੇ ਖੋਲਣੇ ਪੈਂਦੇ ਆ। ਆਓ, ਮੈਂ ਕਿਹਾ ਬਾਲਟੀ ਨੂੰ, ਆਲੂ ਵਾਲੀ ਨੂੰ ਇਗਨੋਰ ਕਰਿਓ, ਸੁੱਖ ਨਾਲ ਸਾਡਾ ਟੱਬਰ ਬਹੁਤ ਵੱਡਾ ਆ। ਬਾਅਦ ਚੋਂ ਅਗਲਾ ਕਹੂਗਾ ਕਿਵੇਂ ਬਾਲਟੀ ਤੇਰੀ ਫਿਰਦੇ ਆ। ਉਹ ਆਂਟੀ ਜਿਹੜੀ ਬਾਰੀ ਵਿੱਚ ਦੀ ਝਾਤੀਆਂ ਮਾਰਦੀ ਆ ਨਾ, ਇਹ ਆਪਣੇ ਪਸ਼ੂਆਂ ਨੂੰ ਵੀ ਊੜਾ ਆੜਾ ਸਿਖਾ ਰਹੀ ਆ। ਸਾਡੇ ਪਸ਼ੂ ਆ, ਪਸ਼ੂਆਂ ਕੋਲੇ ਨਾ ਊੜਾ ਆੜਾ ਲਿਖਿਆ ਹੋਇਆ ਆ। ਹਜੇ ਤਾਂ ਊੜਾ ਆੜਾ ਈੜੀ ਹੀ ਸਿਖਾਇਆ, ਸੱਸਾ ਹਾਹਾ ਰਹਿੰਦਾ ਹਜੇ।
ਅੱਛਾ, ਬਲੌਗ
ਕਿਵੇਂ ਲੱਗ ਰਿਹਾ ਤੁਹਾਨੂੰ ਫਿਰ? ਹੈ ਊੜਾ ਆੜਾ ਸਿੱਖ ਲਿਆ? ਲੈ ਕੰਮ ਦੇ ਲੈ ਇਹਨਾਂ ਦੇ, ਮੱਝਾਂ ਨੂੰ ਵੀ ਪੜਾਉਂਦੀਆਂ ਨੇ। ਕਹਿੰਦੇ ਇੱਕ ਬੰਦਾ ਚੈਟਿੰਗ ਕਰਦਾ ਹੋਇਆ ਫੜਿਆ ਗਿਆ। ਇਹ ਮੇਰੀ ਜਿਉਣੀ ਹੈ ਜੀ, ਇਹ ਘੁੱਗੀ ਨੀ ਘੁੱਗੀ
ਯਾਰ ਪਤਾ ਨਹੀਂ ਕਿਹੜਾ ਫੋਨ ਕਰੀ ਜਾਵੇ। ਪਹਿਲਾਂ ਮੇਰੇ ਵਾਲੇ ਤੇ ਮੇਰੇ ਕੰਮ ਦਾ, ਫਿਰ ਇਹਦੇ
ਘੁੱਗੀ ਘੁੱਗੀ ਆ ਗਈ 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 ਆ ਗਈ।
ਨਹੀਂ ਨਹੀਂ, ਉਹ ਕੋਲ
ਖੜ ਜਾਂਦਾ ਬੰਦਾ ਹੁੰਦਾ ਹੈ।
ਕਹਿੰਦੇ ਇੱਧਰ ਸੰਗਤਾਂ ਪਰੌਂਠਿਆਂ ਦਾ ਵੇਟ ਕਰਦੀਆਂ ਹੋਈਆਂ,
ਓਏ, ਉਹ ਆ ਗੱਡੀ ਵਾਲੇ ਸੀ ਮੇਰੇ। ਤੁਹਾਡੇ ਕਹਿੰਦਾ ਗੱਡੀ ਦੁਬਾਰਾ ਸਰਵਿਸ ਹੋਣ ਵਾਲੀ ਹੈ। ਆਹ ਸੀ।
ਪਰੌਂਠੇ ਆ ਰਹੇ ਨੇ। ਹਾਏ, ਮੇਰੀ ਵੀਡੀਓ ਇੰਨੀ ਵੱਡੀ ਕਿਉਂ ਆ ਰਹੀ? ਪਰੌਂਠੇ ਬਣਦੇ ਦੇਖਿਓ। ਕੁਰਸੀ
ਹਾਂਜੀ, ਪੂਰਾ ਵਧੀਆ, ਪੂਰਾ ਵਧੀਆ।
ਕਿੱਦਾਂ ਲੱਗ ਰਿਹਾ ਫਿਰ? ਅੱਜ ਨੂੰਹ ਨੂੰ ਬਿਠਾ ਕੇ ਰੋਟੀ ਖਵਾਉਣੀ ਆ ਨਾ, ਨਜ਼ਾਰੇ ਆ ਨਾ। ਇਹੋ ਜਿਹੀਆਂ ਸੱਸਾਂ ਕਹਿੰਦੇ ਕਰਮ ਵਾਲਿਆਂ ਨੂੰ ਮਿਲਦੀਆਂ ਨੇ, ਵੀ ਜਿਹੜੇ ਕਹਿੰਦੇ ਵੀ ਤੂੰ ਬੈਠ ਪੁੱਤ, ਅਸੀਂ ਤੇਰੇ ਵਾਸਤੇ ਪਰੌਂਠੇ ਬਣਾਉਂਦੇ ਆ।
ਸਾਡੇ ਅਸੀਂ ਵੀ ਕਰਮ ਵਾਲੇ, ਸਾਡੀ ਸੱਸ ਵੀ
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਸੀਗੇ?
ਨਹੀਂ, ਮੈਂ ਤਾਂ ਸੱਸ ਦੇ ਖਾਦੇ ਨਹੀਂ ਹੱਥ ਦਾ ਕੁਛ ਵੀ।
ਵੀ ਤੇਰੇ ਮੌਕੇ ਤੇਰੀ ਸੱਸ ਐਕਸਪਾਇਰ ਹੋ ਗਈ ਸੀ।
ਹਾਂ, ਰਿਟਾਇਰਮੈਂਟ ਹੋ ਗਈ ਸੀ।
ਰਿਟਾਇਰਮੈਂਟ ਹੋ ਗਈ ਸੀ ਕਹਿੰਦੀ। ਕਹਿੰਦੀ ਇੱਕ ਚਾਚਾ ਹੋਰ ਪਹੁੰਚਦੇ ਹੋਏ ਆਲੂਆਂ ਦੇ ਪਰੌਂਠਿਆਂ ਦੇ ਵੇਟ 'ਚ। ਕਿੱਦਾਂ ਚਾਚਾ ਫਿਰ? ਚਾਚੇ ਦੀ ਚੜ੍ਹਾਈ ਤੇ ਦੇਖੋ, ਟੈਂ ਟੈਂ। ਹੋਰ ਫਿਰ ਚਾਚਾ ਪੈਰੀ ਪੈਨੇ। ਇੱਧਰ ਪਰੌਂਠੇ ਬਣਦੇ ਦੇਖੋ, ਕੁਰਸੀ ਤੇ ਬਹਿ ਗਏ। ਸੰਗਤਾਂ ਕਹਿੰਦੇ ਲਾਈਨਾਂ 'ਚ ਬੈਠ ਕੇ ਪਰੌਂਠਿਆਂ ਦਾ ਇੰਤਜ਼ਾਰ ਕਰਦੀਆਂ ਹੋਈਆਂ। ਹਾਂਜੀ,
ਹਾਂਜੀ,
ਟੇਸਟ ਕਰ ਸਕਦੇ ਆ ਕਿ ਰੋਕ ਕੇ ਕਰ ਸਕਦੇ ਆ?
ਕਰ ਸਕਦੇ ਹਾਂ।
ਓਕੇ। ਤੁਸੀਂ ਹਾਂਜੀ ਪਰੌਂਠਿਆਂ ਦਾ ਰਿਵਿਊ ਦੇਣਾ ਚਾਹੋਗੇ, ਕਿੱਦਾਂ ਦਾ ਬਣਾਇਆ ਮੇਰੀਆਂ ਸੱਸਾਂ ਨੇ?
ਪਰੌਂਠੇ ਬਹੁਤ ਸਵਾਦ ਆ, ਫਿਲਹਾਲ ਦੋ ਬੁਰਕੀਆਂ ਖਾਧੀਆਂ ਨੇ, ਬਹੁਤ ਸਵਾਦ ਲੱਗੀਆਂ।
ਨਹੀਂ, ਤੁਸੀਂ ਮੈਨੂੰ ਦੱਸ ਸਕਦੇ ਹੋ, ਨਹੀਂ ਫਿਰ ਮੈਂ ਸੱਸਾਂ ਮਾੜੀਆਂ ਸਿੱਧੀਆਂ ਕਰਾਂ। ਹਾਂਜੀ ਭਾਜੀ, ਕਿੱਦਾਂ ਲੱਗ ਰਿਹਾ? ਵਧੀਆ ਲੱਗ ਰਿਹਾ ਹੈ? ਦੇ ਕਿਵੇਂ ਲੱਗ ਰਿਹਾ ਤੈਨੂੰ ਪਰੌਂਠਾ ਹੈ? ਨੀ ਸੋਹਣੀਏ, ਪਹੁੰਚਾ ਪਹੁੰਚਾ ਸ਼ਹਿਰ।
ਦੱਸ ਦੋ ਕਿਵੇਂ ਲੱਗਦਾ, ਸਵਾਦ ਆ? ਐਂਗਰੀ ਕਿਉਂ ਐਂਗਰੀ? ਮਾਮੀ ਨੇ ਕਹੀ ਯੈਸ ਯੈਸ ਯੈਸ।
ਯੈਸ ਵੀ ਮੈਂ ਵੈਸੇ ਹੀ ਡਾਇਲੌਗ ਮਾਰਿਆ ਸੀ ਨਾ ਵੀ ਸੱਸਾਂ ਸਿੱਧੀਆਂ ਕਰਨੀਆਂ, ਇਹ ਤਾਂ ਮੈਨੂੰ ਸਿੱਧੀਆਂ ਕਰਕੇ ਨਾ ਰੱਜਣ ਗਾ। ਸੁੱਖ ਨਾਲ ਮੇਰੀਆਂ ਤਾਂ ਹੈ ਵੀ ਤਿੰਨ ਨੇਗੀਆਂ, ਇੱਕ ਦਾ ਡਰ ਹੁੰਦਾ ਮੈਨੂੰ, ਤਿੰਨ ਤਿੰਨ ਦਾ ਡਰ ਰਹਿੰਦਾ।
ਤਿੰਨ ਕਿਉਂ ਹੈ? ਚਾਰ ਆ ਸੁੱਖ ਨਾਲ।
ਚਾਰ ਸੁੱਖ ਨਾਲ ਇੱਕ ਪਿੰਡ ਬੈਠੀ ਆ, ਸੱਚ ਉਹ ਤਾਂ ਰਹੀ ਗਈ ਸੀ, ਪਿੰਡ ਵਾਲੀ ਰਹੀ ਗਈ ਸੀ।
ਉਹ ਰਹਿ ਜਾਂਦੀ ਪਾਸੇ ਰਹਿੰਦੀ ਹੈ ਨਾ ਤਾਂ ਕਰਕੇ।
ਹਾਂ, ਚਾਰ ਚਾਰ ਸੱਸਾਂ ਦਾ ਕਹਿੰਦੇ ਡਰ ਹੋਣਾ ਜ਼ਰੂਰੀ ਆ, ਬਹੁਤ ਜ਼ਰੂਰੀ ਆ। ਚੱਲ ਇੱਕ ਅੱਧੀ ਨਰਮ ਹੋਵੇ, ਉਹ ਛੋਟੀ ਸਾਡੀ ਬੜੀ ਨਰਮ ਆ, ਹਨਾ ਮਾਤਾ ਜੀ?
ਲੈ।
ਤੁਸੀਂ ਬੜੇ ਸੌਫਟ ਹੋ, ਆਹ ਥੋੜੀ ਜਿਹੀ ਅੜਬ ਜੀ ਆਉਂਦੀ ਹੈ,
ਨਹੀਂ, ਇੰਨੇ ਨਹੀਂ ਹੈਗੇ।
ਜਿਹੜੇ ਬਾਹਰ ਬੈਠੇ ਥੋੜੇ ਘਬਰਾ ਜਾਂਦੇ ਆ, ਪਿੰਡ ਵਾਲਿਆਂ ਦਾ ਮੈਨੂੰ ਪਤਾ ਨਹੀਂ ਆ।
ਕਰ
ਹਾਂਜੀ, ਅਸੀਂ ਉਧਰੋਂ ਪਰੌਂਠੇ ਪਰੌਂਠੇ ਖਾ ਕੇ ਆ ਗਏ। ਗਾਹਾਂ ਬੱਦਲ ਵੀ ਚੜਿਆ ਆਉਂਦਾ ਆ, ਅੱਜ ਮੀਂਹ ਦੀ ਬਾਰਿਸ਼ ਹੋਊਗੀ। ਤੇ ਇੱਕ ਇਹ ਮੇਰੀ ਨਣਦ ਦਾ ਵਿਚਾਰੀ ਚਾਹ ਚੂਹ ਪੀ ਕੇ ਭਾਂਡੇ ਕਹਿੰਦੀ ਮੇਰੇ ਗੋਡੇ ਨਹੀਂ ਚੱਲਦੇ, ਭਾਂਡੇ ਰੱਖਿਓ ਅੰਦਰ। ਇਸੇ ਨਾਲ ਹੀ ਅਸੀਂ ਬਲੌਗ the and ਕਰਦੇ ਆ ਤੇ ਮਿਲਦੇ ਆ ਤੁਹਾਨੂੰ ਅਸੀਂ ਨੈਕਸਟ ਬਲੌਗ 'ਚ।
ਬਾਏ।
ਤਦ ਤੱਕ ਰਾਜੀ ਖੁਸ਼ੀ ਰਹੋ।
ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। Thank you so much ਸਾਰਿਆਂ ਦਾ। ਓਕੇ, ਬਾਏ ਕਰੋ ਹੁਣ।
Okay, bye.